ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਮਨਦੀਪ ਸਿੰਘ, ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਕਿ ਝੋਨੇ ਦੇ ਵਿੱਚ ਪਹਿਲੀ ਖਾਦ ਨਾਲ ਕੀ ਪਾਇਆ ਜਾਵੇ ਤਾਂ ਜੋ ਆਪਣਾ ਝੋਨਾ ਚੰਗਾ ਗਰੋਥ ਵੱਲ ਵਧੇ। ਕਿਸਾਨ ਭਰਾਵਾਂ ਨੇ ਕਾਫੀ ਏਰੀਏ ਦੇ ਵਿੱਚ ਝੋਨੇ ਜਿਹੜੇ ਸਟਾਰਟ ਕਰਤੇ ਆ, ਕੱਦੂ ਵਾਲੇ ਝੋਨੇ, ਤੇ ਜਿਹੜੀ ਰਿਫਟ ਪੈਣੀ ਸੀ ਜਾਂ ਬੂਟਾ ਕਲੋਰ, ਉਹ ਵੀ ਪਾ ਰਹੇ ਨੇ ਨਦੀਨਾਂ ਦੇ ਕੰਟਰੋਲ ਤੋਂ। ਪਰ ਜਿਹੜੀ ਪਹਿਲੀ ਸਮੱਸਿਆ ਇਹ ਆਉਂਦੀ ਆਪਣੇ ਸਾਹਮਣੇ ਸੋਚਣ 'ਚ ਕਿ ਯੂਰੀਆ ਕਦੋਂ ਪਾਈ ਜਾਵੇ ਤੇ ਪਹਿਲੀ ਯੂਰੀਆ ਦੇ ਨਾਲ ਕੀ ਪਾਇਆ ਜਾਵੇ। ਕਿਸਾਨ ਭਰਾਵੋ, ਲਗਭਗ 6-7 ਦਿਨ ਜਿਹੜਾ ਝੋਨੇ ਦਾ ਬੂਟਾ ਹੈ, ਉਹ ਉਸ ਲੈਵਲ ਦੀ ਖੁਰਾਕ ਨਹੀਂ ਲੈਂਦਾ ਕਿ ਉਹ ਇੱਕਦਮ ਉੱਠਣਾ ਸਟਾਰਟ ਹੋ ਜੇ। 7 ਦਿਨ ਤੋਂ ਬਾਅਦ ਉਹ ਜਿਹੜੀ ਜ਼ਮੀਨੀ ਖੁਰਾਕ ਆ, ਉਹ ਚੁੱਕਣੀ ਸਟਾਰਟ ਕਰਦਾ ਵਾ। ਇਸ ਕਰਕੇ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਹੈ ਕਿ ਪਹਿਲੀ ਜਿਹੜੀ ਖਾਦ ਆ, ਉਹ 7 ਤੋਂ 10 ਦਿਨਾਂ ਦੇ ਵਿੱਚ ਪਾਈ ਜਾਵੇ। ਤੇ ਕਈ ਕਿਸਾਨ ਵੀਰ ਕਰਦੇ ਆ ਡੇਢ ਡੇਢ ਬੋਰੀ, ਦੋ ਦੋ ਬੋਰੀ ਯੂਰੀਆ ਪਹਿਲੀ ਖਾਦ 10 ਦਿਨਾਂ ਦੇ ਵਿੱਚ ਸੁੱਟ ਦਿੰਦੇ ਆ। ਉਹ ਤੁਸੀਂ ਮੰਨ ਕੇ ਚੱਲੋ, ਜਿਹੜੀ ਆਪਾਂ ਖਾਦ ਪਾਉਂਦੇ ਆ ਜ਼ਮੀਨ ਦੇ ਵਿੱਚ, ਬੂਟਾ ਆਪਣਾ ਛੋਟਾ ਵਾ, ਬੱਚਾ ਆਪਣਾ ਛੋਟਾ ਹੈ, ਉਹ ਦੁੱਧ ਪੀਣ ਜੋਗਾ, ਉਹਨੂੰ ਆਪਾਂ ਰੋਟੀ ਖਵਾਵਾਂਗੇ, ਉਹਨੇ ਨਹੀਂ ਖਾ ਸਕਣੀ। ਇਸ ਕਰਕੇ ਜ਼ਰੂਰੀ ਬੇਨਤੀ ਆ ਕਿ ਖਾਦ ਤੁਸੀਂ ਅੱਧੀ ਬੋਰੀ ਪਾਇਆ ਕਰੋ 7 ਤੋਂ 10 ਦਿਨਾਂ ਦੇ ਵਿੱਚ, ਉਸ ਤੋਂ ਇਲਾਵਾ ਨਾ ਪਾਇਆ ਕਰੋ ਵੱਧ। ਉਹ ਆਪਣੀ ਜਿੰਨੀ ਬੂਟੇ ਨੂੰ ਲੋੜ ਆ, ਉਹ ਲੈ ਲੈਂਦਾ, ਬਾਕੀ ਉਹ ਹਵਾ 'ਚ ਯੂਰੀਆ ਜਿਹੜੀ ਉੱਡ ਜਾਂਦੀ ਆ, ਆਪਣੀ ਨਾਈਟ੍ਰੋਜਨ ਹਵਾ 'ਚ ਉੱਡ ਜਾਂਦੀ ਆ। ਜਿਹੜੀ ਯੂਰੀਆ ਨਾਈਟ੍ਰੋਜਨ ਹੁੰਦੀ ਆ, ਉਹ ਹਵਾ 'ਚ ਉੱਡ ਜਾਂਦੀ, ਜਿਹਦੇ ਕਰਕੇ ਕਿ ਆਪਣਾ ਲਗਭਗ ਬੋਰੀ ਤੋਂ ਡੇਢ ਬੋਰੀ ਦਾ ਜਿਹੜਾ ਨੁਕਸਾਨ ਹੋ ਜਾਂਦਾ ਵਾ, ਆਪਣਾ ਖਰਚਾ ਨਜਾਇਜ਼ ਹੋ ਜਾਂਦਾ ਵਾ। ਇਸ ਕਰਕੇ ਪਹਿਲੀ ਬੋਰੀ ਜਿਹੜੀ ਅੱਧੀ ਪਾਇਆ ਕਰੋ, ਜਿੰਨੀ ਬੂਟੇ ਨੂੰ ਲੋੜ ਹੁੰਦੀ ਆ। ਦੂਸਰੀ ਬੇਨਤੀ, ਪਾਉਣਾ ਕੀ ਇਹਦੇ ਨਾਲ? ਕਿਸਾਨ ਭਰਾਓ, ਦੋ ਚੀਜ਼ਾਂ ਪਾਉਣ ਦਾ ਬੈਨੀਫਿਟ ਆ ਇੱਥੇ। ਜਾਂ ਆਪਾਂ ਜ਼ਿੰਕ ਪਾ ਸਕਦੇ ਹਾਂ 33%, ਉਹ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਆ ਜੀ 8 ਕਿਲੋ, ਜਾਂ 21% ਵਾਲੀ ਪਾ ਸਕਦੇ ਹਾਂ, ਉਹ ਯੂਨੀਵਰਸਿਟੀ ਵੱਲੋਂ ਸਿਫਾਰਸ਼ ਆ ਜੀ 16 ਕਿਲੋ। ਇਹ ਆਪਾਂ ਪਹਿਲੀ ਯੂਰੀਆ ਨਾਲ ਆਪਾਂ ਪਾ ਸਕਦੇ ਹਾਂ। ਜਾਂ ਆਪਾਂ ਪਾ ਸਕਦੇ ਹਾਂ ਪੋਲੀਸਲਫੇਟ, ICL company ਦਾ, ਉਹ ਤੇ ਹਰੇਕ ਕੰਪਨੀ ਦਾ ਆਉਂਦਾ, IPL company ਦਾ, ਜਿਹਦਾ ਮਰਜ਼ੀ, ਜਿਹਦੇ ਵਿੱਚ ਪੋਟਾਸ਼, ਮੈਗਨੀਸ਼ੀਅਮ, ਸਲਫਰ ਤੇ ਕੈਲਸ਼ੀਅਮ, ਇਹ ਚਾਰ ਤੱਤ ਹੁੰਦੇ ਨੇ, ਜਿਹਦੇ ਨਾਲ ਕਿ ਆਪਣੇ ਝੋਨੇ ਦੀ ਚੰਗੀ ਗਰੋਥ ਹੋਊਗੀ। ਕੋਸ਼ਿਸ਼ ਕਰੋ ਇਹਨਾਂ ਤੱਤਾਂ ਤੋਂ ਇਲਾਵਾ ਨਾ ਐਕਸਟਰਾ ਖਰਚਾ ਕੀਤਾ ਜਾਵੇ। ਜਿਹੜੇ ਖੇਤ ਤਗੜੇ ਨੇ ਜਾਂ ਜਿਹੜੇ ਖੇਤ ਪਰਾਲੀ ਵਿੱਚੇ ਵਾਹੁੰਦੇ ਨੇ ਜਾਂ ਮੂੰਗੀ ਵਿੱਚੇ ਵਾਹੁੰਦੇ ਨੇ, ਉਹਨਾਂ ਖੇਤਾਂ 'ਚ ਉਸ ਲੈਵਲ ਦਾ ਕੁਛ ਪਾਉਣ ਦੀ ਲੋੜ ਨਹੀਂ ਹੈਗੀ। ਬਟ ਜੇ ਤੁਹਾਨੂੰ ਲੱਗਦਾ ਕਿਸੇ ਚੀਜ਼ ਦੀ ਕਮੀ ਆ ਤਾਂ ਤੁਸੀਂ ਇਹ ਚੀਜ਼ਾਂ ਪਾ ਸਕਦੇ। ਜ਼ਿੰਕ ਸਭ ਤੋਂ ਜ਼ਰੂਰੀ ਤੱਤ ਆ ਝੋਨੇ ਦਾ, ਜ਼ਿੰਕ ਜ਼ਰੂਰੀ ਪਾਓ। ਜੋ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਆ, ਉਹ ਪਾਈ ਜਾਵੇ ਉਨੀ ਮਾਤਰਾ, ਜਿਹਦੇ ਨਾਲ ਕਿ ਝਾੜ ਦੇ ਵਿੱਚ ਵਾਧਾ ਹੋਊਗਾ। ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਦੂਜੀ ਬੋਰੀ ਨਾਲ ਕੀ ਪਾਇਆ ਜਾਵੇ ਜਿਹਦੇ ਨਾਲ ਕਿ ਫੁਟਾਰਾ ਹੋਵੇ, ਤੀਸਰੀ ਬੋਰੀ ਨਾਲ ਕੀ ਪਾਇਆ ਜਾਵੇ, ਉਹਦੇ ਸਬੰਧ ਦੇ ਵਿੱਚ ਵੀਡੀਓ ਵਿਸਤਾਰ ਸਹਿਤ ਬਣਾਈ ਜਾਊਗੀ। ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਕਿਸਾਨ ਭਰਾਓ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਆਪਣੇ ਤੁਹਾਡੇ ਕੋਲ ਵੀ ਜਿਹੜੀ ਨੌਲੇਜ ਹੈਗੀ ਆ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਤਾਂ ਜੋ ਹੋਰ ਕਿਸਾਨ ਵੀਰਾਂ ਦੀ ਹੈਲਪ ਹੋ ਸਕੇ। ਧੰਨਵਾਦ।